ਸ਼ਹਿਰ ਦੇ ਇੱਕ ਨਾਮੀ ਨਿੱਜੀ ਹਸਪਤਾਲ ਦੇ ਵਿੱਚ ਉਸ ਵੇਲੇ ਮਾਹੌਲ ਤਣਾਪੂਨ ਹੋਇਆ ਜਦ ਇੱਕ ਪਰਿਵਾਰ ਦੇ 27 ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ ਤਾਂ ਪਰਿਵਾਰ ਨੇ ਡਾਕਟਰ ਤੇ ਅੰਗੈਲੀ ਵਰਤ ਦਾ ਦੋਸ਼ ਲਗਾਇਆ ਤੇ ਹਸਪਤਾਲ ਦੇ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ ਹਸਪਤਾਲ ਦੇ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਭਾਰੀ ਪੁਲਿਸ ਫੋਰਸ ਜਨਾ थाना ਸਿਟੀ ਦੇ ਐਸਐਚਓ ਦਵਿੰਦਰ ਬਰਕਾਸ਼ ਮੌਕੇ ਤੇ ਪਹੁੰਚੇ ਉਹਨਾਂ ਦੇ ਵੱਲੋਂ ਪਰਿਵਾਰ ਨੂੰ ਸਮਝਾ ਕੇ ਮਾਮਲਾ ਸ਼ਾਂਤ ਕਰਵਾਇਆ ਗਿਆ ਤੇ ਪਿੰਡ 베ਦੀ ਦੇ ਰਹਿਣ ਵਾਲੇ ਪਰਿਵਾਰ ਨੇ ਦੋਸ਼ਾਇਆ ਕਿ ਨੌਜਵਾਨ ਨਮਰਜੀਤ ਸਿੰਘ ਜਿਸ ਦੀ ਉਮਰ 27 ਸਾਲ ਦੀ ਸੀ ਦੀ ਹਾਲਤ ਦੇ ਵਿੱਚ ਸੁਧਾਰ ਹੋਇਆ ਸੀ ਤੇ ਉਹ ਚੰਗਾ ਭਲਾ ਗੱਲਾਂ ਵੀ ਕਰ ਰਿਹਾ ਸੀ ਪਰ ਜਦੋਂ ਉਹਨਾਂ ਨੇ ਡਾਕਟਰਾਂ ਨੂੰ ਕਿਹਾ ਕਿ ਨੌਜਵਾਨ ਛੁੱਟੀ ਦਿੱਤੀ ਜਾਵੇ ਤਾਂ ਕੁਝ ਦਿਨ ਬਾਅਦ ਹੀ ਉਸ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ ਉਹਨਾਂ ਦਾ ਦੋਸ਼ ਹੈ ਕਿ ਨੌਜਵਾਨ ਨੂੰ ਡਾਕਟਰ ਦੇ ਵੱਲੋਂ ਕੋਈ ਗਲਤ ਇੰਜੈਕਸ਼ਨ ਲਗਾ ਦਿੱਤਾ ਗਿਆ ਜਿਹੜਾ ਬਾਅਦ ਦੇ ਵਿੱਚ ਉਹ ਕੰਟਰੋਲ ਦੇ ਵਿੱਚ ਹੀ ਨਹੀਂ ਆਇਆ ਨੇ ਜ਼ਲੀਓਨਾਂ ਡਾਕਟਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਦੂਜੇ ਪਾਸੇ ਐਸਐਚਓ ਜਨਾ ਦਾ ਕਹਿਣਾ ਕਿ ਹਸਪਤਾਲ ਦੇ ਵਿੱਚ ਸਥਿਤੀ ਨੂੰ ਕੰਟਰੋਲ ਕੀਤਾ ਗਿਆ ਉਹਨਾਂ ਨੂੰ ਹਸਪਤਾਲ ਦੇ ਪ੍ਰਬੰਧਨ ਦੇ ਵੱਲੋਂ ਹੀ ਬੁਲਾਇਆ ਗਿਆ ਸੀ ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਪਰਿਵਾਰ ਹਸਪਤਾਲ ਦੇ ਵਿੱਚ ਪੰਤੂੜ ਕਰ ਸਕਦਾ ਹੈ ਤੇ ਮੌਕੇ ਤੇ ਪਹੁੰਚ ਉਹਨਾਂ ਨੇ ਪਰਿਵਾਰ ਨੂੰ ਸਮਝਾਇਆ ਉਹਨਾਂ ਨੇ ਕਿ ਚੈੱਕਰ ਕੋਈ ਵੀ ਸ਼ੱਕ ਹੈ ਤਾਂ ਉਸ ਦੇ ਆਧਾਰ ਤੇ ਕਾਰਵਾਈ ਵੀ ਹੋਵੇਗੀ ਮੇਰਾ ਭਰਾ ਅੱਜ 7 ਦਿਨ ਤੋਂ ਇਹਨਾਂ ਕੋਲ ਦਾਖਲ ਹੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਹੈ ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਹੈ ਠੀਕ ਹੋ ਉਹ ਵੀ ਗਿਆ ਕਾਲ ਆਪਾਂ ਛੁੱਟੀ ਮੰਗੀ ਜਣਾ ਕੋਲੋਂ ਤੇ ਕਹਿੰਦੇ ਅੱਜ ਆਲੂ ਦਿਆਂਗੇ ਅੱਜ ਇਹਨਾਂ ਨੇ ਪਤਾ ਹੀ ਕਿਹਨੇ ਨੇ ਜਾਣਾ ਆ ਇਹਨਾਂ ਨੇ ਆਪਣੇ ਲੋਕੋ ਟੀਕਾ ਵਗੈਰਾ ਲਾਇਆ ਉਹਨੂੰ ਇਹਨਾਂ ਕੋਲ ਮੁੜ ਕੇ ਕਾਬੂ ਹੀ ਨਹੀਂ ਹੋਇਆ ਥੱਲੇ ਆ ਲਿਆਂਦਾ ਇਹਨਾਂ ਨੇ ਤੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਉਸੇ ਵੇਲੇ ਤੇ ਇਹਨਾਂ ਕੋਲ ਵੀਡੀਓ ਵੀ ਬਣੀ ਪਈ ਹੈ ਅਸੀਂ ਤੋਰਦੇ ਦੀ ਤੇ ਸੈਪਸ਼ਨ ਦੇ ਉੱਤੇ ਪਈ ਹੈ ਜਿਹੜਾ ਡਾਕਟਰ ਨੇ ਟੀਕਾ ਲਗਾਇਆ ਉਹ ਥੱਲੇ ਨਹੀਂ ਆਣਾ ਕੋਲੋਂ ਆਇਆ ਉਹਨੂੰ ਹੁਣ ਮੈਡਮ ਲਕਾਂਦੀ ਫਿੰਡੇ ਅਸੀਂ ਕਹਾਂਗੇ ਆਪਾਂ ਤੋੜਪੰਨ ਕਰਨੀ ਹੈ ਉਹਨੂੰ ਜੇ ਡਾਰੀ ਨਹੀਂ ਕਰਨੀ ਪਰ ਕਰਨੀ ਤਾਂ ਹੀ ਮਤਲਬ ਜੇ ਸੱਚ ਦੱਸ ਦਿੰਦੇ ਆ ਤੇ ਉਹਨਾਂ ਨੇ ਪੁਲਿਸ ਸਾਧ ਲਈ ਕਿਉਂਕਿ ਉਹਨੂੰ ਮਤਲਬ ਖਤਰਾ ਸੀ ਕਿ ਮੇਰੇ ਗਲਤ ਸਾਰੇ ਹੁਣ ਡਾਕਟਰ ਸਾਹਿਬ ਨੂੰ ਹੀ ਕਹੇ ਬਾਹਰ ਕਰ ਕਹਿੰਦੇ ਡਾਕਟਰ ਸਾਹਿਬ ਨਹੀਂ ਮੈਂ ਸਾਹਮਣੇ ਪੇਸ਼ ਕਰਛਾ ਦੀ ਖੜੀ ਮੇਰਾ ਨਾਮ ਗੁਰਜੀਤ ਸਿੰਘ ਆ ਮੇਰਾ ਪਿੰਡ 베ਰੀਆ ਮੇਰਾ ਬ੍ਰਦਰ ਆ ਮੈਂ ਅਸੀਂ ਉਸਨੂੰ ਇੱਥੇ ਡਾਗਲ ਕਰਵਾਇਆ ਸੀ ਤੇ ਕਾਫੀ ਬਿਮਾਰੀ ਸੀ ਤੇ ਪਰ ਇਹਨਾਂ ਨੇ ਸਿਚੁਏਸ਼ਨ ਅਸੀਂ ਪੁੱਛਿਆ ਕਿ ਤੂੰ ਇਹ ਹੈਂਡਲ ਕਰ ਲੋਗੇ ਕਹਿ ਰਹੇ ਆ ਪਾ ਕਰ ਲਾਂਗੇ ਕਾਫੀ ਇਹਨਾਂ ਨੇ ਰਿਕਵਰੀ ਕੀਤਾ ਕਵਰ ਵੀ ਕੀਤਾ ਕੱਲ੍ਹ ਦੇ ਐਸੀ ਹੋਣੇ ਤਾਂ ਛੁੱਟੀ ਮੰਗਦੇ ਪਏ ਸੀ ਤੇ ਛੁੱਟੀ ਦਾ ਦਿੱਤੀ ਨਹੀਂ ਹੋਣਾ ਕੱਲ ਵੀ ਅੱਜ ਫੇਰ ਮੰਗੀ ਆ ਅਸੀਂ 12 ਵਜੇ ਤੱਕ ਉਹਨੂੰ ਦੇਖਿਆ ਮਿਲਿਆ ਗੱਲਾਂ ਬਾਤਾਂ ਕੀਤੀਆਂ ਸਭ ਕੁਝ ਓਕੇ ਹੀ ਹਨ ਕੋਈ ਨਹੀਂ ਤੇ ਅਸੀਂ 12 1 ਵਜੇ ਗਏ ਆ ਇਹਨਾਂ ਨੇ ਹੱਥ ਬੰਨੇ ਹੋਏ ਵੈਂਟੀਲੇਟਰ ਤੇ ਲਗਾਇਆ ਹੋਇਆ ਤੇ ਉਹਦੇ ਬਾਅਦ ਇਹਨਾਂ ਪਤਾ ਨਹੀਂ ਕੀ ਕੀਤਾ ਕਿੰਨਾ ਇਹਨਾਂ ਨੂੰ ਕਹਿੰਦੇ ਥੱਲੇ ਆਏ ਆ ਤੇ ਹੱਥ ਨੀਲੇ ਹੋ ਗਏ ਉਹਦੇ ਥੱਲੇ ਨਾਲ ਕਹਿੰਦੇ ਬਾਹਰ ਜਾਓ ਬਾਹਰ ਜਾਓਗੇ ਬਾਹਰ ਨਹੀਂ ਜਾਣਾ ਆਪਾਂ ਅਸੀਂ ਬਾਹਰ ਤੋਂ 2 2 3 ਕੈਂਟ ਲਾਤੇ ਇਹਨਾਂ ਨੇ ਇੰਨੀ ਦੇਰ ਚ ਬੰਦਾ ਕੌਣ ਕਸੂਰ ਹੈ ਇਸ ਵਾਰ ਦਾ ਤੁਸੀਂ ਡਿਸਚਾਰਜ ਕਰਦੇ ਕਰਦੇ ਢਾਈ ਘੰਟੇ ਲਾਤੇ ਆ 5 ਮਿੰਟ ਚ ਹੋ ਜਾਂਦਾ ਇਹ ਕੰਮ ਜਰਾ ਹਾਂਜੀ ਮੇਰਾ ਭਰਾ ਇੱਥੇ ਕੋਈ ਵੀ ਨਾ ਆਵੇ ਇਹ ਬੰਦੇ ਮਾਰ ਕੇ ਭੇਜ ਦਈਏ ਆਵੇ ਬਰਦਾਸ਼ਪੁਰ ਇਹਦੇ ਜਿੰਨੇ ਵੀ ਆ ਚਾਰ ਆ ਜਾਂ ਦੋ ਬਰਦਾਸ਼ਪੁਰ ਸਾਰੇ ਇਹਦੇ ਇਹਦੇ ਅੰਡਰ ਹੀ ਆ ਇਹਦੇ ਅੰਡਰ ਆ ਜੀ ਇਹਨੂੰ ਡਰੀ ਹੀ ਤੇ ਮਤਲਬ ਇਹਨੇ ਮੁਲਾਜ਼ਮ ਸਾਹਿਬ ਸੱਦੇ ਆ ਜੀ ਆ ਇਹਨੂੰ ਆਣ ਮੁਲਾਜ਼ਮ ਸਾਹਿਬ ਪਰ ਇਹਨੂੰ ਖਤਰਾ ਹੈ ਆਪਣਾ ਡਰ ਸਾਰਿਆਂ ਨੂੰ ਜਿਹੜੇ ਡਾਕਟਰ ਸਾਹਿਬ ਨਾਲ ਹੱਥੀ ਗੱਲ ਬਾਤ ਹੋ ਰਹੀ ਹੈ ਡਾਕਟਰ ਸਾਹਿਬ ਨਹੀਂ ਥੱਲੇ ਆ ਰਹੀਆਂ ਕੋਈ ਕਰਟਰ ਨੇ ਇਹਨੂੰ ਹੈਂਡਲ ਕੀਤਾ ਉਹ ਮਤਲਬ ਡਾਟਾ 2 ਵਜੇ ਨਿਕਲ ਗਿਆ ਆ ਉਹਨੂੰ ਪਤਾ ਹੀ ਕਿਹਣਾ ਦਾ ਬੰਦਾ ਮਤਲਬ ਜਾ ਰਿਹਾ ਡੈੱਡ ਬੋਡੀ ਜਿੱਦਾਂ ਵੀਰੀ ਤੇ ਉਸ ਤੋਂ ਬਾਅਦ ਜਿਹੜਾ ਸਰਦਾਰ ਹੀ ਉਹਨੂੰ ਮਤਲਬ ਸੌਂਪੀ ਗਈ ਕੰਮ ਇਹ ਸਾਰਾ ਆਪਣਾ ਔਰ ਕੋ ਕਾਬੂ ਹੀ ਨਹੀਂ ਆਇਆ ਮਤਲਬ ਆਨੂੰ ਕਹਿੰਦਾ ਥੱਲੇ ਐਂਬੂਲੈਂਸ ਮਂਗਾਓ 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 ਜੀ ਤੂੰ ਜਾਣਾ ਇਹਨੇ ਕੀ ਕੀਤਾ ਕੀ ਨਹੀਂ ਸਾਨੂੰ ਪਤਾ ਨਹੀਂ ਆ ਜੀ ਕੀ ਨਹੀਂ ਪਤਾ ਨਹੀਂ ਆ ਇੱਕ ਤਾਂ ਇਹ ਰਿਪੋਰਟ ਨਹੀਂ ਰੱਖਾਉਂਦੇ ਟਾਈਮ ਦੀ ਅੱਜ ਕੀਤੀ ਆ ਤੇ ਅਗਲੇ ਦਿਨ 10 ਵਜੇ ਰਿਪੋਰਟ ਦਿਖਾਣੀ ਹੈ ਨਾਲ ਠੀਕ ਆ ਜੀ ਕੀ ਮੰਗ ਕਰਦੇ ਹਾਂ ਜੀ ਮੰਗੇ ਇਹੀ ਆ ਕਿ ਸਾਡਾ ਹੱਲ ਕੀਤਾ ਜਾਏ ਮਸਲਾ ਜਾਂ ਤਾਂ ਫਿਰ ਉਹ ਕਾਰਵਾਈ ਜੋ ਵੀ ਹੁੰਦੀ ਆ ਉਹ ਕਾਰਵਾਈ ਕੀਤੀ ਆ ਡਾਕਟਰਾਂ ਨੇ ਤਾਂ ਟ੍ਰੀਟਮੈਂਟ ਕੀਤਾ 11 ਵਜੇ ਤੱਕ ਬੰਦਾ ਬਿਲਕੁਲ ਠੀਕ ਸੀ ਉਹਦਾ ਦਲੀਆ ਖਾਦਾ ਫਿਰਦਾ ਤੁਰਦਾ ਸੀ ਸਭ ਕੋ ਠੀਕ ਸੀ ਜਦੋਂ ਆਪਾਂ ਕਿਹਾ ਵੀ ਆਪਾਂ ਇਹਨੂੰ ਦੂਸਰੇ ਹਸਪੀਟਲ ਲੈ ਜਾਂਦੇ ਆ ਨਾਲ ਹੀ ਬੰਦੇ ਨੂੰ ਇਹਦਾ ਠੀਕ ਇੰਜੈਕਸ਼ਨ ਲਗਾਇਆ ਜਿਹਾ ਸ਼ਾ ਲਗਾ ਤੋ ਬਾਅਦ ਬੰਦਾ ਇਹਦਾ ਆਈਸੀ ਵਾਰਟ ਚ ਵਾਰਟਾ ਬਿਨਾ ਪੁੱਛੇ ਜਿਹੜਾ ਕੁਝ ਹੈ ਨਾ ਹੱਥ ਬੰਨੇ ਹੋਈ ਉਹ ਨਾਲ ਹੀ ਬੰਦਾ ਬਾਹਰ ਕੱਢਦੇ ਆ ਡੈਥ ਕਰ ਗਿਆ ਮੰਗ ਕਰਦੇ ਆ ਜੇ ਸਾ ਡਾਕਟਰ ਟਰੀਟਮੈਂਟ ਕੀਤਾ ਉਹ ਤਾਂ ਤੈਸੋ ਦੋ ਦਾ ਪਰਚਾ ਹੋਣਾ ਚਾਹੀਦਾ ਰੂਮ ਤੇ ਇੱਕ ਫੋਨ ਆਇਆ ਸੀਗਾ ਕਿ ਇੱਥੇ ਕੋਈ ਇਸ਼ੂ ਹੋਇਆ ਹੈ ਕਿ ਕਿਸੇ ਜਿਹੜੇ ਮਰੀਜ਼ ਦੀ ਡੈਥ ਹੋਈ ਹੈ ਤਾਂ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ ਉਹ ਹੋ ਸਕਦਾ ਹੈ ਕਿ ਕੋਈ ਪ੍ਰੋਬਲਮ ਲਾਰਨੋਡ ਪ੍ਰੋਬਲਮ ਘੜੀ ਕਰ ਰਿਹਾ ਸੋ ਉਸ ਵੰਦ ਵਿੱਚ ਮੈਂ ਇੱਥੇ ਆਇਆ ਸੀਗਾ ਜਿਹੜੇ ਉਹਦੇ ਫੈਮਿਲੀ ਮੈਂਬਰ ਆ ਮੈਂ ਉਹਨਾਂ ਨੂੰ ਮਿਲਿਆ ਉਹਨਾਂ ਨੂੰ ਮੈਂ ਇਸ ਜੀ ਤੋਂ ਸ਼ੂਰ ਕਰਾਇਆ ਕਿ ਜੇ ਉਹਨਾਂ ਨੂੰ ਕੋਈ ਲੱਗਦਾ ਵੀ ਕਿਸੇ ਚੀਜ਼ ਦਾ ਕਿਸੇ ਦੀ ਅਣਗਹਿਲੀ ਕਰਕੇ ਡੈਥ ਹੋਈ ਹੈ ਤਾਂ ਉਹਦਾ ਇੱਕ ਇੱਕੋ ਤਰੀਕਾ ਹੈ ਕਿ ਉਹਦਾ ਅਹੀ ਇਨਕੁਐਸਟ ਰਿਪੋਰਟ ਭਰ ਕੇ ਉਹਦਾ ਉਹਦੀ 174 ਦੀ ਕਾਰਵਾਈ ਕਰਕੇ ਉਹਦਾ ਪੋਸਟ ਵਾਰਡ ਕਰਵਾ ਕੇ ਉਹਦੇ ਮੌਦੂਦ ਕਰਨ ਤੋਂ ਪਤਾ ਕੀਤਾ ਜਾਵੇ ਅਸੀਂ ਬੋਰਡ ਤੋਂ ਡਾਟ ਇਹਨਾਂ ਨੂੰ ਅਸੀਂ ਪਹਿਲਾਂ ਦੱਸਤਾ ਪਿਆ ਅਸੀਂ ਬੋਰਡ ਆਫ ਡਾਟ ਉਹਦਾ ਪੋਤਵੰਨ ਕਰਵਾ ਕੇ ਜੋ ਬਣਦੀ ਕਾਰਵਾਈ ਹੋ ਜੇ ਇਹਨਾਂ ਦੀ ਨੈਗਲੀਜੈਂਸ ਹੈ ਤੇ ਇਹਨਾਂ ਦੇ ਖਿਲਾਫ ਕਰ ਵੀ ਇਹ ਅਬਰੋਲ ਹਸਪਤਲ ਦੀ ਕੰਪਲੇਂਟ ਇਹਨਾਂ ਨੂੰ ਤਾਂ ਮੈਂ ਕਿਹਾ ਕਿ ਤੁਸੀਂ ਜੇ ਤੁਸੀਂ ਜੋ ਵੀ ਕਾਰਵਾਈ ਕਰਵਾ ਲੈਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਡੈੱਡ ਬੋਡੀ ਇੱਥੋਂ ਸਿਵਲ ਹਸਪਤਾਲ ਆਪਸ ਸ਼ਿਫਟ ਕਰਵਾਵਾਂਗੇ ਉਸ ਤੋਂ ਬਾਅਦ ਇਹਨਾਂ ਦੀ ਸਟੇਟਮੈਂਟ ਲਿਖਾਂਗੇ ਸਟੇਟਮੈਂਟ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਜੋ ਵੀ ਮੌਜੂਦਾ ਕਾਰਨ ਆਇਆ ਜੇ ਇਹਨਾਂ ਦੀ ਨੈਗਲੀਜੈਂਸੀ ਆਂਦੀ ਉਹਦੇ ਵਾਸਤੇ ਇੱਕ ਪ੍ਰੋਟੋਕੋਲ ਹੈਗਾ ਕਿ ਕਿੱਦਾਂ ਜੇ ਨੈਗਲੀਜੈਂਸੀ ਆਫ ਡਾਕਟਰ ਦਾ ਕੋਈ ਅਦਾ ਤਾਂ ਬੋਰਡ ਆਫ ਡਾਕਟਰਸ ਤੋਂ ਦਾ ਮੈਡੀਕਲ ਹੋਣਾ ਹੈ ਜਿਹੜਾ ਪੋਸਟਮਾਰਟਮ ਤੋਂ ਅਸੀਂ ਬੋਰਡ ਆਫ ਡਾਕਟਰ ਬਣਵਾ ਕੇ ਸਵੇਰੇ ਉਹਦਾ ਪੋਸਟਮਾਰਟਮ ਕਰਵਾਵਾਂਗੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਰੂਰੀ ਹੈ ਇਹਨਾਂ ਦਾ ਰੋਪ ਸੀ ਕਿ ਡਾਕਟਰਾਂ ਦੀ ਜਿਹੜੀ ਅਣਗਹਿਲੀ ਕਰਕੇ ਉਹਦੀ ਡੈਥ ਹੋ ਗਈ ਜਿਹੜਾ ਨੇ ਕੋਈ ਇੰਜੈਕਸ਼ਨ ਲਾਇਆ ਇਦਾਂ ਦਾ ਕਿਉਂਕਿ ਜਿਹੜਾ ਜਿਹੜਾ ਦਾ ਪੇਸ਼ੈਂਟ ਹੈ ਨਾ ਜਿਹਦਾ ਦਸਤਮ ਦਾਬ ਕਿ ਪਹਿਲੇ ਚੇਜ ਦੇਣਾ ਦਾ ਉੱਥੇ ਦਾਖਲ ਸੀਗਾ